ਆ ਵੀਡੀਓ ਦੇਖੋ ਇੱਕ ਵਾਰੀ।
ਇੱਕ ਉਦਘਾਟਨ ਜਿਹਦੇ ਮੈਂ ਰਾਜ ਮਿਸਤਰੀਆਂ ਦੇ ਤੇ ਮਜ਼ਦੂਰਾਂ ਦੇ ਨਾਮ ਵੀ ਲਿਖਦਾ ਹੁੰਦਾ, ਜਿਨ੍ਹਾਂ ਦੇ ਕਰ ਕਮਲਾਂ ਨਾਲ ਇਹ ਕੰਧ ਬਣੀ ਹੈ। ਚਾਰ ਇੱਕ ਦਾ ਮਸਾਲਾ, ਚਾਰ ਇੱਕ ਦਾ ਗਾਰਾ ਤਾਂ ਉਹਨਾਂ ਨੇ ਫੜਾਇਆ ਨਾ, ਮੈਂ ਤਾਂ ਨਹੀਂ ਆਇਆ ਨਾ ਤੇ ਗਾਰਾ ਫੜਾਉਣ ਤੇ ਇੱਟਾਂ ਫੜਾਉਣ, ਠੀਕ ਹੈ ਨਾ? ਤੇ ਫਿਰ ਕਰ ਕਮਲ ਮੇਰੇ ਕਿਵੇਂ ਹੋ ਗਏ ਜੀ? ਇਹ ਲੀਡਰ ਆਪਦਾ ਨਾਮ ਲਿਖ ਲੈਂਦੇ ਨੇ ਕਿ ਫਲਾਣੇ ਦੇ ਕਰ ਕਮਲਾਂ ਨਾਲ ਬਣੀ ਹੈ। ਜਿਨ੍ਹਾਂ ਦੇ ਕਰ ਕਮਲਾਂ ਨਾਲ ਬਣੀ ਹੈ, ਮੈਂ ਉਹਨਾਂ ਦਾ ਨਾਮ ਵੀ ਲਿਖਿਆ।
ਲਓ ਜੀ, ਮਾਨ ਸਾਹਿਬ ਨੇ ਜੋ ਕਿਹਾ ਕਰਕੇ ਦਿਖਾਇਆ। ਇਹਨਾਂ ਨੇ ਸਤਾਰਾਂ ਵਿੱਚ ਕਿਹਾ ਸੀਗਾ, ਜਿਹੜੇ ਮਜ਼ਦੂਰ ਬਣਾਉਂਦੇ ਕੰਧਾਂ, ਜਿਹੜੀਆਂ ਸਰਕਾਰੀ ਬਣਾਉਂਦੇ, ਮਜ਼ਦੂਰ ਬਣਾਉਂਦੇ ਆ, ਜੋ ਵੀ ਬਿਲਡਿੰਗਾਂ ਬਣਾਉਂਦੇ ਮਜ਼ਦੂਰ ਬਣਾਉਂਦੇ, ਤੇ ਨੀਂਹ ਪੱਥਰਾਂ ਤੇ ਸਾਡਾ ਨਾਂ ਕਿਉਂ? ਨੀਂਹ ਪੱਥਰਾਂ ਤੇ ਵੀ ਕਹਿੰਦੇ ਮਜ਼ਦੂਰਾਂ ਦਾ ਨਾਮ ਹੋਣਾ ਚਾਹੀਦਾ, ਮਿਸਤਰੀਆਂ ਦਾ ਨਾਮ। ਆਹ ਦੇਖੋ, ਅੱਜ ਰਸਮ ਸੀਗੀ, ਉਹਨਾਂ ਨੇ ਨੀਂਹ ਪੱਥਰ ਰੱਖਿਆ ਸੀਗਾ। ਆਹ ਦੇਖੋ, ਤੇ ਮ- ਮਿਸਤਰੀ ਦਾ ਨਾਮ ਤੇ ਮਜ਼ਦੂਰ ਦਾ ਨਾਮ ਲਿਖਿਆ। ਆਹ ਦੇਖੋ, ਪਹਿਲੇ ਨੰਬਰ ਤੇ ਮਿਸਤਰੀ ਸਰਦਾਰ ਭਗਵੰਤ ਸਿੰਘ ਮਾਨ ਮਿਸਤਰੀ ਤੇ ਵਰਿੰਦਰ ਗੋਇਲ ਜੀ ਸੀਗੇ ਸੀਗੇ ਮਜ਼ਦੂਰ ਨਾਲ। ਆਹ ਹਾਲ ਦੇਖੋ, ਇਦਾਂ ਕਰ ਸਕਦਾ ਕੋਈ ਮੰਤਰੀ? ਇਹ ਸਿਰਫ ਸਾਡੇ ਭਗਵੰਤ ਸਿੰਘ ਮਾਨ ਹੀ ਕਰ ਸਕਦੇ ਆ, ਇਹ ਹੀ ਕਰ ਸਕਦੇ, ਹੋਰ ਨਹੀਂ ਕਿਸੇ ਤੋਂ ਹੋਣਾ। ਦੇਸ਼ਾਂ ਵਿਦੇਸ਼ਾਂ 'ਚ ਦੇਖਦੇ ਵੀ ਝੰਡੀ ਗੱਡੀ ਸਾਡੀ ਇਹਨਾਂ ਨੇ, ਦੇਸ਼ਾਂ ਵਿਦੇਸ਼ਾਂ 'ਚ ਭਰ ਭਰ ਕੇ ਇਹਨਾਂ ਨੂੰ ਗਾਲਾਂ ਪੈ ਰਹੀਆਂ, ਇਹਨਾਂ ਨੂੰ ਲਾਹਨਤਾਂ ਪੈ ਰਹੀਆਂ ਇਹਨਾਂ ਨੂੰ ਵੀ ਕਿੱਥੋਂ ਚਿੰਬੜ ਗਏ ਪੰਜਾਬ ਨੂੰ ਇਹ ਮਾੜੀ ਕਿਸਮਤ ਨੂੰ, ਗੱਲਾਂ ਦੇ ਕੜਾਹ ਬਣਾਉਣ ਵਾਲੇ। ਉਹ ਭਰਾਵਾ, ਤੂੰ ਨਾਮ ਤੂੰ ਨਾਮ ਹੀ ਲੈ ਦੇ ਮੂੰਹ ਤੇ, ਉਹੀ ਬਹੁਤ ਆ। ਲਿਖਣੇ ਤਾਂ ਤੂੰ ਕੀ ਸੀ, ਮੂੰਹੋਂ ਹੀ ਨਾਂ ਹੀ ਲੈ ਲੈਂਦਾ ਬਹੁਤ ਸੀ। ਮੰਤਰੀਆਂ ਨੂੰ ਟਾਈਮ ਨਹੀਂ ਦਿੰਦਾ ਤੂੰ, ਲੀਡਰ ਮਜ਼ਦੂਰਾਂ ਦੇ ਨਾਂ ਲਿਖਣੇ ਉੱਥੇ। ਉਹ ਭਰਾਵਾ, ਸਾਡੇ ਮਾੜੇ ਕਰਮ ਸੀ, ਮਾੜੀ ਕੀ ਸੀਗੇ, ਮਾੜੇ ਟਾਈਮ ਸੀ ਉਹ ਕੀ ਸੀਗਾ ਜਿਹੜਾ ਅਸੀਂ ਆਹ ਅੰਗੂਠੇ ਨਾਲ ਤੇਰੇ ਉਂਗਲੀ ਨਾਲ ਨੱਪ ਬੈਠੇ ਬਟਨ।